ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਮਤਲਬ ਮੈਂ ਤੁਹਾਡੇ ਨਾਲ ਨਾ ਥੋੜ੍ਹਾ ਜਿਹਾ, ਮਤਲਬ ਛੋਟੀ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਜਿੱਦਾਂ ਜਿਹੜੇ ਮੇਰੇ ਫੁੱਫੜ ਆ ਨਾ, ਸਿੰਮੀ ਦੇ ਹਸਬੈਂਡ, ਅਤੇ ਉਹ ਠੀਕ ਨਹੀਂ ਹੈਗੇ, ਮਤਲਬ ਬਹੁਤ ਜ਼ਿਆਦਾ ਸੀਰੀਅਸ ਆ। ਤੁਹਾਨੂੰ ਪਤਾ ਜਿਹੜਾ ਬੰਦਾ ਵੈਂਟੀਲੇਟਰ 'ਤੇ ਹੋਏ ਉਹ ਕਿੰਨਾ ਸੀਰੀਅਸ ਹੁੰਦਾ ਆ, ਅਤੇ ਉਹ ਵੈਂਟੀਲੇਟਰ 'ਤੇ ਆ, ਉਹ ਠੀਕ ਨਹੀਂ ਹੈਗੇ। ਅਤੇ ਮਤਲਬ ਇਸ ਕਰਕੇ ਸਾਡੀ ਕੋਈ ਵੀਡੀਓ ਨਹੀਂ ਆਏਗੀ ਯੂਟਿਊਬ 'ਤੇ ਮਤਲਬ ਥੋੜ੍ਹੇ ਕੁ ਦਿਨ। ਅਤੇ ਪਲੀਜ਼ ਮਤਲਬ ਸਾਰੇ, ਮਤਲਬ ਕਈ ਵਾਰੀ ਕਈ ਕਹਿ ਦਿੰਦੇ ਆ ਨਾ ਤੁਹਾਡੀ ਕੋਈ ਵੀਡੀਓ ਨਹੀਂ ਆਉਂਦੀ, ਤੁਸੀਂ ਵੀਡੀਓ ਨਹੀਂ ਪਾਉਂਦੇ ਪਏ, ਤਾਂ ਕਰਕੇ ਤੁਹਾਨੂੰ ਅਸੀਂ ਮਤਲਬ ਇਹ ਕੁਛ ਕੁ ਗੱਲਾਂ ਸ਼ੇਅਰ ਕਰਨ ਮਤਲਬ ਕਰਨੀਆਂ ਸੀਗੀਆਂ। ਤਾਂ ਕਰਕੇ ਅਸੀਂ ਸੋਚਿਆ ਵੀ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਮਤਲਬ ਦੱਸ ਦਈਏ ਵੀ ਉਹ ਠੀਕ ਨਹੀਂ ਹੈਗੇ, ਉਹ ਇਸ ਬਹੁਤ ਜ਼ਿਆਦਾ ਸੀਰੀਅਸ ਆ। ਅਤੇ ਇੱਦਾਂ ਹੀ ਸਾਰੇ ਜਾਣੇ ਜ਼ਰੂਰ ਅਰਦਾਸ ਕਰਿਓ ਵੀ ਮਤਲਬ ਉਹ ਜਲਦੀ ਤੋਂ ਜਲਦੀ ਠੀਕ ਹੋਣ, ਅਸੀਂ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਈਏ ਛੇਤੀ ਛੇਤੀ, ਫਿਰ ਯੂਟਿਊਬ ਵੀਡੀਓ ਵਗੈਰਾ ਬਣਾਈਏ। ਇੱਦਾਂ ਸਾਡੇ ਨਾਲ ਵੀਡੀਓ ਬਣਾਉਂਦੇ ਸਾਨੂੰ ਵੀ ਬੜਾ ਵਧੀਆ ਲੱਗਦਾ ਰਿਹਾ ਸੀਗਾ ਵੀ ਮਤਲਬ ਉਹ ਸਾਡੇ ਨਾਲ ਹਰ ਇੱਕ ਵੀਡੀਓ ਬਣਾਉਂਦੇ ਰਹੇ ਆ। ਬਟ ਹੁਣ ਜਦੋਂ ਅਗਰ ਬੰਦਾ ਸੀਰੀਅਸ ਹੋਏ, ਅਸੀਂ ਵੀਡੀਓ ਬਣਾਈਏ, ਇੱਦਾਂ ਚੰਗਾ ਵੀ ਨਹੀਂ ਲੱਗਦਾ। ਚਲੋ ਠੀਕ ਹੈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।